ਗੁਆ ਗੁਰੂ ਜੀ ਦਾ ਖਾਲਸਾ ਗੁਆ ਗੁਰੂ ਜੀ ਦੀ ਫਤਿਹ ਅੱਜ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਜੰਦਰ ਦੱਖਣੀ ਦੀ ਇੱਕ ਵਿਸ਼ੇਸ਼ ਬੈਠਕ ਨਕੋਦਰ ਮੰਡਲ ਵਿਖੇ ਰੱਖੀ ਗਈ ਹੈ ਜਿਦੇ ਵਿੱਚ ਚੇਚੇ ਤੌਰ ਤੇ ਸ੍ਰੀ ਜੰਗੀ لال ਜੀ ਮਹਾਜਨ ਜੋ ਕਿ ਮੌਜੂਦਾ ਵਿਧਾਇਕ ਨੇ ਮੁਕੇਰੀਆਂ ਤੋਂ ਤੇ ਪਾਰਟੀ ਦੇ ਅੰਦਰ ਬੜੇ ਲੰਬੇ ਸਮੇਂ ਤੋਂ ਬੜਾ ਲੰਮਾ ਸਮਾਂ ਰਾਜਨੀਤਿਕ ਕੈਰੀਅਰ ਹੈ ਔਰ ਪੰਜਾਬ ਦੇ ਮੌਜੂਦਾ ਹਾਲਾਤਾਂ ਨੂੰ ਬਾਕੂ ਵੀ ਜਾਣਦੇ ਨੇ ਤੇ ਪਹਿਚਾਨਦੇ ਨੇ ਔਰ ਜਿਹੜਾ ਅੱਜ ਦਾ ਸਾਡਾ ਜਾਂਦਾ ਕਿ ਪੰਜਾਬ ਦੇ ਅੰਦਰ ਤੁਹਾਨੂੰ ਵੀ ਸਾਰਿਆਂ ਨੂੰ ਪ੍ਰੈਸ ਵਾਲੇ ਵੀਰਾਂ ਨੂੰ ਪਤਾ ਹੀ ਆ ਕਿ ਜੋ ਹਾਲਾਤ ਬਣੇ ਹੋਏ ਨੇ ਚੋਰੀਆਂ ਠੱਗੀਆਂ ਔਰ ਮੈਂ ਕਹਾਂ ਕਿ ਕੁਝ ਐਸੀਆਂ ਗੱਲਾਂ ਜਿਹੜੀਆਂ ਮੈਨੂੰ ਲੱਗਦਾ ਕਿ ਆਪਣੀ ਜ਼ੁਬਾਨ ਤੋਂ ਨਾ ਵੀ ਕਹੀਆਂ ਜਾਣ ਉਹ ਗੱਲਾਂ ਜਿਹੜੀਆਂ ਸਾਡੇ ਨਾਲ ਵਾਪਰ ਰਹੀਆਂ ਹਨ ਫੜਾਂ ਦੇ ਵਿੱਚ ਦੇਖ ਲਓ ਜਾਂ ਹਰ ਮੁੱਦੇ ਤੇ ਜਿਹੜੀ ਪੰਜਾਬ ਸਰਕਾਰ ਬਿਲਕੁਲ ਫੇਲ ਨਜ਼ਰ ਆਈ ਹੈ ਸੋ ਇਹਦੇ ਹੀ ਇਸੇ ਵਿਸ਼ੇ ਦੇ ਵਿੱਚ ਮੁਖਾਤਬ ਹੋ ਲਈ ਜੰਗੀ لال ਜੀ ਮਹਾਜਨ ਚੇਚੇ ਤੋਤੇ ਸਾਡੇ ਵਿੱਚ ਆਏ ਉਹਦੇ ਨਾਲ ਦੀ ਨਾਲ ਸਾਡੇ ਜ਼ਿਲ੍ਹੇ ਦੇ ਪ੍ਰਧਾਨਸ਼ੀਰੀ ਮਨੂਸ਼ ਧੀਰ ਜੀ ਉਹ ਵੀ ਆਪ ਸਭ ਨੂੰ ਐਡਰੈਸ ਕਰਨਗੇ ਔਰ ਪ੍ਰੈਸ ਨੂੰ ਸੰਬੋਧਨ ਕਰਨਗੇ ਉਹ ਸਾਡੇ ਇਸ ਮੰਡਲ ਦੇ ਪ੍ਰਧਾਨਸ਼ੀਰੀ ਅਜੀਬ ਜੀ ਜੋ ਕਿ ਇਹ ਵੀ ਪ੍ਰੈਸ ਦੇ ਨਾਲ ਸੰਬੋਧਨ ਕਰ ਤੁਹਾਡਾ ਸਾਰੇ ਪ੍ਰੈਸ ਵਾਲੇ ਵੀਰਾਂ ਦਾ ਬੜਾ ਧੰਨਵਾਦ ਹੈ ਕਿ ਤੁਸੀਂ ਸਾਡੇ ਛੋਟੇ ਜਿਹੇ ਸੱਦੇ ਤੇ ਬੜਾ ਸਾਨੂੰ ਸਮਾਂ ਦਿੱਤਾ ਜਿ ਆਏ ਹੋ ਬਹੁਤ ਬਹੁਤ ਸਵਾਗਤ ਹੈ ਧੰਨਵਾਦ ਆ ਔਰ ਮੈਂ ਆਪ ਜੀ ਨੂੰ ਬੇਨਤੀ ਕਰਾਂਗਾ ਕਿ ਜੰਗੀ لال ਮਹਾਜਨ ਜੀ ਆਪ ਜੀ ਦੇ ਰੂਬਰੂ ਹੋਣਗੇ ਔਰ ਜੋ ਪੰਜਾਬ ਦੇ ਹਾਲਾਤਾਂ ਬਾਰੇ ਜੋ ਆਪ ਜੀ ਦੇ ਕੁਐਸਚਨ ਜਾਂ ਪ੍ਰਸ਼ਨ ਹੋਣਗੇ ਉਹ ਆਪ ਜੀ ਪੁੱਛ ਸਕਦੇ ਹੋ ਔਰ ਸਾਡੇ ਜ਼ਿਲ੍ਹੇ ਦੇ ਉਰ ਉਹਦੇ ਨਾਂ ਦੇ ਨਾਲ ਹੋਰ ਜਿਹੜੇ ਪ੍ਰਸ਼ਨ ਹੋਣਗੇ ਤੁਸੀਂ ਮਨੀਸ਼ਪੀ ਜੀ ਨਾਲ ਵੀ ਜਿਹੜੇ ਆਪਣੇ ਸ਼ੇਅਰ ਕਰ ਸਕਦੇ ਹੋ ਦੋਸਤੋ ਬਾਅਦ ਸਾਡੇ ਕੋਈ ਨਕੋਦਰ ਤੇ ਹਾਲਾਤਾਂ ਬਾਰੇ ਜੇ ਕੋਈ ਚਰਚਾ ਤੁਸੀਂ ਕਰਨੀ ਹੋਵੇ ਤੁਸੀਂ ਸਾਡੇ ਮੰਡਲ ਪ੍ਰਧਾਨ ਅਜਬਜਾਦ ਜੀ ਨਾਲ ਸੰਪਰਕ ਕਰ ਸਕਦੇ ਹੋ ਸੋ ਮੈਂ ਹੁਣ ਬੇਨਤੀ ਕਰੂੰਗਾ ਜੀ ਜੰਗੀ لال ਮਹਾਜਨ ਜੀ ਕਿ ਆਪਣਾ ਜਿਹੜਾ ਵਿਸ਼ੇ ਨਕਰ جی شری رام جی جی رام میں جنگی لال مہاجن ایم ایل اے مکیری ہاں ودھان اور اخل بھارتی مہاجن شرومنی سبا دا پردھان میرے نال بیٹھے امت تھیر جی امنیش تیر جی ਭਾਰਤੀ ਜਨਤਾ ਪਾਰਟੀ ਜਿਲ੍ਹਾ ਦਿਹਾਤੀ ਦੇ ਪ੍ਰਧਾਨ ਔਰ ਇਹਨਾਂ ਦੇ ਨਾਲ ਬੈਠੇ ਡਿਸਟ੍ਰਿਕਟ ਜਨਰਲ ਸੈਕਟਰੀ ਅਮਿਤ 베ਜ ਜੀ ਔਰ ਮੰਡਲ ਪ੍ਰਧਾਨ ਨਕੋਦਰ ਅਜੀਤ ਵਜਾਤ ਜੀ ਇਹ ਸਾਰੇ ਮੇਰੇ ਸਾਥੀ ਆ ਪਾਰਟੀ ਦੇ ਅੱਜ ਮੈਂ ਵਿਸ਼ੇਸ਼ ਤੌਰ ਤੇ ਭਾਰਤੀ ਜਨਤਾ ਪਾਰਟੀ ਪੰਜਾਬ ਪ੍ਰਦੇਸ਼ ਦੇ ਆਦੇਸ਼ ਦੇ ਮੁਤਾਬਕ ਮੈਂ ਤੁਹਾਡੇ ਨਾਲ ਰੂਬਰੂ ਹੁਣ ਆਇਆ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਬਹੁਤ ਵੱਡੀ ਤਰਾਸਦੀ ਹੋਈ ਤੁਸੀਂ ਸਾਰਿਆਂ ਨੇ ਟੈਲੀਵਿਜ਼ਨ 'ਚ ਅਖਬਾਰਾਂ 'ਚ ਸਭ ਜਗ੍ਹਾ ਪੜਿਆ ਉਹ ਤਰਾਸਦੀ ਜਿਹੜੀ ਹੈ ਉਹ ਚਾਹੇ ਕਿਸੇ ਤਰ੍ਹਾਂ ਦੀ ਵੀ ਸੀ ਲੇਕਿਨ ਸਰਕਾਰ ਦੀ ਪੰਜਾਬ ਸਰਕਾਰ ਦੀ ਸਾਡੇ ਮਾਨਯੋਗ ਮੁੱਖ ਮੰਤਰੀ ਉਹ ਗੰਤਮਾਨ ਜੀ ਦਾ ਫੇਲ ਹੋ ਰਸੀ ਫੇਲ ਹੋ ਰ ਇਸ ਕਰਕੇ ਸੀ ਕਿ ਜਿਸ ਵੇਲੇ ਡੈਮਾ ਦੀ ਸਫਾਈ ਦਾ ਸਮੇਂ ਸੀ ਅਪ੍ਰੈਲ ਉਹ ਮਈ ਦਾ ਉਸ ਵੇਲੇ ਸਾਡੇ ਪਿਆਰੇ ਚੀਫ ਮਿਨਿਸਟਰ ਸਾਹਿਬ ਪਾਖੜੇ ਬਾਂਦ ਦੇ ਉੱਤੇ ਪਾਣੀ ਤੇ ਤਾਲਾ ਲਾ ਕੇ ਬਹਿ ਗਏ ਸੀ ਪੁਲਿਸ ਨਾਲ ਲਿਜਾ ਕੇ ਵੀ ਆਓ ਵੀ ਕਿੰਨੇ ਪਾਣੀ ਲੈਣਾ ਹੈ ਮੇ ਕੋਲ ਤਾਲਾ ਲਾਤਾ ਹੁਣ ਮੈਂ ਪਾਣੀ ਨਹੀਂ ਜਾਂ ਦੇਣਾ ਕਿਤੇ ਵੀ ਨਾ ਹਰਿਆਣਾ ਪਾਣੀ ਵਰਤੇਗਾ ਨਾ ਰਾਜਸਥਾਨ ਪਾਣੀ ਵਰਤੇਗਾ ਹੁਣ ਮੇਰਾ ਕਬਜਾ ਸਾਰੇ ਪਾਣੀ ਤੇ ਉਹ ਸਮਾਂ ਸੀ ਸਾਰੇ ਡੈਮਾਂ ਦੀ ਸਾਫ ਸਫਾਈ ਕਰਨ ਦਾ ਸਲਟ ਮੁਕਾਨ ਦਾ ਪਾਣੀ ਦੇ ਨਿਕਾਸ ਦੇ ਸਹੀ ਢੰਗ ਬਣਾਉਣ ਦਾ ਦੋ ਡੈਮ ਆ ਪੰਜਾਬ ਦੇ ਵਿੱਚ ਭਾਖੜਾ ਡੈਮ ਔਰ ਪੌਂਗੜਾ ਔਰ ਤੀਜਾ ਜਿਹੜਾ ਇਹ ਦੋ ਡੈਮ ਸੈਂਟਰ ਦੇ ਕੋਲ ਹੈ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ ਉਹਦਾ ਉਹਦੇ ਕੋਲ ਹੈ ਦੋਨੇ ਡੈਮ। ਲੇਕਿਨ ਤੀਸਰਾ ਡੈਮ ਜਿਹੜਾ ਪੰਜਾਬ ਦੇ ਵਿੱਚ ਰਣਜੀਤ ਸਾਗਰ ਡੈਮ ਹੈ। ਉਹ ਸਿਰਫ ਪੰਜਾਬ ਸਰਕਾਰ ਦੇ ਕੋਲ ਹੈ। ਉਹਦੀ ਦੇਖਰੇਖ ਸਿਰਫ ਪੰਜਾਬ ਸਰਕਾਰ ਕਰਦੀ ਹੈ। ਲੇਕਿਨ ਉੱਥੇ ਜਿਹੜੇ ਕਹਿੰਦੇ ਸੀ ਕਿ ਹਾਂ ਭਈ ਅਸੀਂ ਸਾਰੇ ਰੱਖ ਰਵਾਂ ਕਰ ਸਕਦੇ ਆ ਵਿਧਾਨ ਸਭਾ ਜਿਵੇਂ ਚੀਫ ਮਿਨਿਸਟਰ ਸਾਹਿਬ ਬੜੇ ਗਰਜ ਕੇ اپੋਜੀਸ਼ਨਲ ਲੜ ਕੇ ਕਹਿੰਦੇ ਸੀ ਕਿ ਅਸੀਂ ਪੌਂਗ ਡੈਮ ਦਾ ਵੀ ਜਿਹੜਾ ਪ੍ਰਬੰਧ ਅਸੀਂ ਕਰਨਾ ਔਰ ਪਾਖੜਾ ਡੈਮ ਦਾ ਵੀ ਪ੍ਰਬੰਧ ਅਸੀਂ ਕਰਨਾ ਹੈ ਹੈ ਜੀ ਸਾਨੂੰ ਪ੍ਰਬੰਧ ਕਰਨਾ ਨਹੀਂ ਆਉਂਦਾ ਅਸੀਂ BBMP ਕੋਲ ਪ੍ਰਬੰਧ ਨਹੀਂ ਰਹਿਣ ਦੇਣਾ ਇਹ ਦਮ ਜੇ ਮਾਰਦੇ ਸੀ ਲੇਕਿਨ ਉਹਨਾਂ ਦੇ ਕੋਲ ਜਿਹੜਾ ਪ੍ਰਬੰਧ ਸੀ ਸਾਰੇ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਨੁਕਸਾਨ ਉਹਨਾਂ ਦੇ ਪ੍ਰਬੰਧ ਬਾਰੇ ਰਣਜੀਤ ਸਾਗਰ ਡੈਮ ਨੇ ਕੀਤਾ। ਉਹ ਕਿਸ਼ਨ কুমার ਜੀ ਸੈਕਟਰੀ ਹੈ। ਇਸ ਡਿਪਾਰਟਮੈਂਟ ਦੇ। ਔਰ ਉੱਥੇ ਜਿਹੜਾ ਰਣਜੀਤ ਸਾਗਰ ਡੈਮ ਹੈ। ਉਹ ਤੁਸੀਂ ਇਹ ਸਮਝ ਲਓ ਵੀ ਇੱਕ ਕਿਸਮ ਦਾ ਟੁੱਟ ਗਿਆ। ਉਹਦੀ ਸਫਾਈ ਕੋਈ ਨਹੀਂ ਹੋਈ। ਪਾਣੀ ਦਾ ਯੋਰ ਇੰਨਾ ਵੱਧ ਗਿਆ। ਕਿ ਉਹਦੇ ਜਿਹੜੇ ਰੋਕ ਦੇ ਸਾਧਨ ਸੀ ਉਹ ਸਾਰੇ ਟੁੱਟ ਗਏ। ਔਰ ਪਾਣੀ ਉਸ ਪਾਣੀ ਨੇ ਅੱਧੇ ਪੰਜਾਬ ਨੂੰ ਬਰਬਾਦ ਕਰਕੇ ਰੱਖਤਾ। ਚਾਹੇ ਉਹ ਪਠਾਨਕੋਟ ਦਾ ਏਰੀਆ ਸੀ, ਚਾਹੇ ਗੁਰਦਾਸਪੁਰ ਦਾ ਏਰੀਆ ਸੀ, ਚਾਹੇ ਡੇਰੇ ਬਾਬੇ ਨਾਨਕ ਦਾ ਏਰੀਆ ਸੀ, ਚਾਹੇ ਅਜਨਾਲਾ ਸੀ, ਚਾਹੇ ਅੰਮ੍ਰਿਤਸਰ ਦਾ ਏਰੀਆ ਸੀ, ਚਾਹੇ ਕਪੂਰਥਲੇ ਦਾ ਏਰੀਆ ਸੀ। ਇਹ ਸਾਰਾ ਹੀ ਉਸ ਪਾਣੀ ਨੇ ਅੱਧਾ ਪੰਜਾਬ ਖਰਾਬ ਕੀਤਾ। ਉਹਦੇ ਵਿੱਚ ਜੇ ਉਹ ਸਹੀ ਟਾਈਮ ਨਾਲ ਇਹਨਾਂ ਡੈਮਾਂ ਦੀ ਸਾਫ ਸਫਾਈ ਕਰ ਲੈਂਦੇ ਉਤੋਂ ਸਿਲਟ ਕੱਢ ਲੈਂਦੇ ਤੇ ਕੋਸ਼ਿਸ਼ ਪੰਜਾਬ ਦਾ ਨਹੀਂ ਸੀ ਵਿਗੜਨਾ ਠੀਕ ਹੈ ਕੁਦਰਤੀ ਆਫਤਾਂ ਮਾਂ ਵੀ ਹੁੰਦੀ ਹੈ ਹੁਣ ਮਤਲਬ ਜੇ ਉਹਨਾਂ ਤੇ ਸੀਐਮ ਸਾਹਿਬ ਤੇ ਗੱਲ ਆਂਦੀ ਹੈ ਤੇ ਉਹ ਕਹਿੰਦੇ ਜੀ ਉਹ ਹਿਮਾਚਲ ਚ ਵੀ ਹੋਇਆ ਉਤਰਾਖੰਡ ਚ ਵੀ ਹੋਇਆ ਭਾਈ ਉਹ ਪਹਾੜੀ ਏਰੀਆ ਸਾਰੇ ਉਹ ਪਹਾੜ ਡਿਗੇ ਆ ਉਹ ਇਸ ਕਰਕੇ ਹੋਇਆ ਲਿਕਨ ਇੱਥੇ ਤਾਂ ਸਾਡੇ ਪਹਾੜੀ ਏਰੀਆ ਹੈ ਹੀ ਨਹੀਂ ਉੱਥੋਂ ਜਿੱਥੋਂ ਰੰਜੀਤ ਸਾਗਰ ਡੈਮ ਟੁੱਟਿਆ ਉਹਦੇ ਅੱਗੇ ਕੋਈ ਪਹਾੜੀ ਏਰੀਆ ਨਹੀਂ ਅੰਮ੍ਰਿਤਸਰ ਤੱਕ ਚੱਲ ਜਾਓ ਬਾਰਡਰ ਤੱਕ ਚੱਲ ਜਾਓ ਕੋਈ ਬਹਾੜ ਨਹੀਂ ਆਉਂਦਾ ਤੁਸੀਂ ਸਾਰੇ ਪੰਜਾਬ ਦੀ ਸਥਿਤੀ ਨੂੰ ਸਮਝਦੇ ਹੋ ਕੋ ਕਬੂੜ ਸਾਰੇ ਕੋ ਪਹਾੜ ਹੁੰਦਾ ਕੋਈ ਪਠਾਨਕੋਟ ਕੋਈ ਪਹਾੜ ਨਹੀਂ ਉਹ ਤੇ ਪਹਾੜ ਰਹਿ ਜਾਂਦੇ ਜਿਹੜੇ ਡਮਟਾਲ ਦੀਆਂ ਪਹਾੜੀਆਂ ਰਹਿੰਦੀਆਂ ਉਹ ਹਿਮਾਚਲ ਚ ਹੈ ਸੋ ਮੇਰਾ ਕਹਿਨ ਦਾ ਪਾਬੇ ਆ ਵੀ ਇਹ ਸਾਰੀ ਜਿਹੜੀ ਤਰਾਸਦੀ ਦੀ ਜ਼ਿੰਮੇਵਾਰੀ ਆ ਇਹ ਭਗਵਾਨ ਤਮਨਜੀ ਚੀਫ ਮਿਨਿਸਟਰ ਪੰਜਾਬ ਤੇ ਆ ਹੁਣ ਉਹਨੂੰ ਬਦਲਣ ਵਾਸਤੇ ਇੱਥੇ ਦੇਖਣ ਵਾਸਤੇ ਜੇ ਲੋਈ ਪ੍ਰਧਾਨ ਮੰਤਰੀ ਜੀ ਵੀ ਪੰਜਾਬ ਚ ਆਏ ਉਹਨਾਂ ਨੇ ਵੀ ਆ ਕੇ ਸਰਵੇ ਕੀਤੇ ਔਰ ਹਾਲਤ ਪੰਜਾਬ ਦੀ ਮੈਂ ਤੁਹਾਨੂੰ ਦੱਸਦਾ ਕਿ ਜਿਸ ਵੇਲੇ ਪ੍ਰਧਾਨ ਮੰਤਰੀ ਜੀ ਗੁਰਦਾਸਪੁਰ ਦੇ ਵਿੱਚ ਪੱਤਰਕਾਰਾਂ ਨਾਲ ਵੀ ਗੱਲ ਕਰ ਰਹੇ ਸੀ ਕਿਸਾਨਾਂ ਨਾਲ ਵੀ ਤੇ ਮਜ਼ਦੂਰਾਂ ਨਾਲ ਵੀ ਗੱਲ ਹੋ ਰਹੀ ਸੀ ਜਿਹੜੀ ਮੀਟਿੰਗ ਕਿਸਾਨਾਂ ਦੀ ਤੇ ਕਿਸਾਨ ਮਜ਼ਦੂਰਾਂ ਦੀ ਮੀਟਿੰਗ ਹੋਈ ਉਸ ਮੀਟਿੰਗ ਦੇ ਵਿੱਚ ਮੈਂ ਖੁਦ ਹਾਜ਼ਰ ਸੀ ਉਹਦੇ ਵਿੱਚ ਕੌਣ ਕੌਣ ਹਾਜ਼ਰ ਸੀ ਪੰਜਾਬ ਦੇ ਇੱਕ ਮੰਤਰੀ ਜਿਹੜੇ ਸੈਂਟਰ 'ਚ ਬਿੱਟੂ ਜੀ ਆ ਉਹ ਹਾਜ਼ਰ ਸੀ ਸਾਡੇ ਪ੍ਰਦੇਸ਼ ਦੇ ਅਧਿਖ ਸੁਨੀਲ ਜਾਖੜ ਜੀ ਉਹ ਤੇ ਹਾਜ਼ਰ ਸੀ ਸਾਡੇ ਅਖਲ ਭਾਰਤੀਏ ਭਾਰਤੀ ਜਨਤਾ ਪਾਰਟੀ ਦੇ ਜਨਨ ਸ਼ਕਤੀ ਤਰਨ ਚੋਗੜੀ ਉਹ ਤੇ ਹਾਜ਼ਰ ਸੀ ਸਾਡੇ ਕਾਰਗਾਰੀ ਪ੍ਰਧਾਨ ਪੰਜਾਬ ਦੇ ਬੀਜੇਪੀ ਦੇ ਅਸ਼ਨੀ ਸ਼ਰਮਾ ਜੀ ਹਾਜ਼ਰ ਸੀ ਉਹਦੇ ਵਿੱਚ ਆਲ ਜੀਆ ਦੇ ਸੈਕਟਰੀ ਡਾਕਟਰ ਨਰਿੰਦਰ ਸਿੰਘ ਜੀ ਹਾਜ਼ਰ ਸੀ ਔਰ ਸੰਗਠਨ ਮੰਤਰੀ ਪੰਜਾਬ ਦੇ ਸ਼੍ਰੀ ਨਿਵਾਸ ਸੁਲਜੀ ਹਾਜ਼ਰ ਸੀ ਉਹਨਾਂ ਦੇ ਸਾਹਮਣੇ ਜੋ ਕੁਝ ਕਿਸਾਨਾਂ ਨੇ ਪ੍ਰਧਾਨ ਮੰਤਰੀ ਨੂੰ ਕਿਹਾ ਪ੍ਰਧਾਨ ਮੰਤਰੀ ਜੀ ਨੇ ਇੱਕ ਟੱਕ ਲਾ ਕੇ ਬੜੇ ਗੌਰ ਦੇ ਨਾਲ ਹਰ ਬੰਦੇ ਦੀ ਗੱਲ ਸੁਣੀ ਔਰ ਮਜ਼ਦੂਰ ਵੀ ਉਹਦੇ ਵਿੱਚ ਸੀ ਮਹਿਲਾਵਾਂ ਵੀ ਉਹਦੇ ਵਿੱਚ ਸੀ ਉਹਨਾਂ ਨੇ ਵੀ ਆਪਣੀ ਖਰਾਬੀ ਦੀਆਂ ਗੱਲਾਂ ਦਸੀਆਂ ਸਾਰਾ ਕੁਝ ਪ੍ਰਧਾਨ ਮੰਤਰੀ ਜੀ ਨੇ ਬੜੇ ਪਿਆਰ ਨਾਲ ਗੱਲਬਾਤ ਸੁਣੀ ਔਰ ਪੁੱਛ-ਪੁੱਛ ਕੇ ਵੀ ਸੁਣਿਆ ਕੀ ਹੋਇਆ ਲੇਕਿਨ ਜਿਆਦਾ ਹੈਰਾਨਗੀ ਵਾਲੀ ਗੱਲ ਹੈ ਕਿ ਕਿਸੇ ਵੀ ਕਿਸਾਨ ਨੇ ਕਿਸੇ ਵੀ ਮਜ਼ਦੂਰ ਨੇ ਇਹ ਨਹੀਂ ਕਿਹਾ ਪ੍ਰਧਾਨ ਮੰਤਰੀ ਜੀ ਨੂੰ ਕਿ ਇਹ ਖਰਾਬੇ ਦੇ ਪੈਸੇ ਸਰਕਾਰ ਨੂੰ ਦਵੋ ਸਾਬ ਨੇ ਇਹੀ ਕਿਹਾ 100% ਉੱਥੇ ਆਜਾ ਲੋਕਾਂ ਨੇ ਕਿਹਾ ਕਿ ਇਹ ਖਰਾਬਾ ਸਾਡੇ ਸਿੱਧੇ ਖਾਤਿਆਂ 'ਚ ਪਾਇਓ ਕਿਉਂਕਿ 23 ਲੱਖਾ ਖਰਾਬਾ ਵੀ ਸਾਨੂੰ ਅਜੇ ਤੱਕ ਨਹੀਂ ਮਿਲਿਆ ਤੇ ਹੁਣ ਵੀ ਸਾਨੂੰ ਉਮੀਦ ਕੋਈ ਨਹੀਂ ਕਿ ਉਹਨਾਂ ਕੋ ਪੈਸੇ ਮਿਲ ਸਕਣ ਸਾਡੇ ਖਾਤਿਆਂ 'ਚ ਪੈ ਕਿੰਨੀ ਤਰਾਸ ਦੀ ਗੱਲ ਹੈ ਕਿ ਲੋਕਾਂ ਨੂੰ ਇਸ ਪੰਜਾਬ ਦੀ ਸਰਕਾਰ ਤੇ ਵਿਸ਼ਵਾਸ ਨਹੀਂ ਰਿਹਾ जिन्ना ਕਿਸਾਨਾਂ ਨੇ ਸਰਕਾਰ ਬਣਾਈ ਉਹੀ ਸਰਕਾਰ ਅੱਜ ਵਿਸ਼ਵਾਸ ਨਹੀਂ ਕਰ ਉਹੀ ਕਿਸਾਨ ਇਹ ਸਰਕਾਰ ਤੇ ਵਿਸ਼ਵਾਸ ਨਹੀਂ ਕਰ ਰਹੇ ਕੀ ਕਾਰਨ ਉਸ ਤੋਂ ਬਾਅਦ ਪ੍ਰਧਾਨ ਮੰਤਰੀ ਜੀ ਨੇ ਇਹਨਾਂ ਦੇ ਦੋ ਮੰਤਰੀਓ ਦੇ ਵਿੱਚ ਸਿਗੇ ਉਹਨਾਂ ਕੋਲੋਂ ਪੁੱਛਿਆ चीफ ਸੈਕਟਰੀ ਸੀ ਪੰਜਾਬ ਦੇ ਉਹਨਾਂ ਕੋਲੋਂ ਪੁੱਛਿਆ ਭਈ ਕੀ ਖਰਾਬਾ ਹੋਇਆ ਉਹਨਾਂ ਨੇ ਐਸਟੀਮੇਟ ਉਹਦਾ ਬਗੈਰ ਕੋਈ ਦੱਸੇ ਦਸਾਏ 20 ਹਜ਼ਾਰ ਕਰੋੜ ਰੁਪਇਆ ਬੰਗਲੇ ਉਹਨੇ ਕਿਹਾ ਕਿ ਮੈਂ ਖਰਾਬਾ ਦਵਾਂਗਾ 1600 ਕਰੋੜ ਰੁਪਇਆ ਤੁਹਾਨੂੰ ਫੌਰੀ ਤੌਰ ਤੇ ਮੈਂ ਦੇ ਰਿਹਾ ਔਰ 12000 ਕਰੋੜ ਰੁਪਏ ਤੇ ਲਗਭਗ ਤੁਹਾਡੇ ਕੋਲ ਪਹਿਲੇ ਹੈਗਾ ਉੱਥੇ ਬੜੇ ਹੈਰਾਨ ਹੋਏ ਚੀਫ ਐਕਟਰੀ ਸਾਹਿਬ ਨੂੰ ਪੁੱਛਿਆ ਕਿਉਂ ਜੀ ਤੁਹਾਡੇ ਕੋਲ ਹੈਗਾ ਕਿ ਨਹੀਂ ਕਹਿੰਦਾ ਜੀ ਹੈਗਾ ਲਿਖਿਆ ਦਾ ਹੈਗਾ ਜੀ ਕਿਤਾਬਾਂ ਚ ਹੈਗਾ ਉਹ ਪੈਸੇ ਜਿਹੜੇ ਥੋੜੀ ਰੱਖਿਆ ਹੁੰਦਾ ਖਜ਼ਾਨੇ ਤੋਂ ਕੱਢ ਕੇ ਇਹ ਥੋੜੀ ਜਿਹੀ ਤਜੋਰੀਆਂ 'ਚ ਰੱਖਿਆ ਹੁੰਦੇ ਸਰਕਾਰਾਂ ਨੇ ਕਿਤਾਬਾਂ 'ਚ ਹੁੰਦੇ ਉਹ ਮੰਨ ਗਏ ਲੇਕਿਨ ਉਹਨਾਂ ਦੇ ਜਾਣ ਦੇ ਬਾਅਦ ਉਹਨਾਂ ਨੇ ਕਿਹਾ 1600 ਕਰੋੜ ਰੁਪਇਆ ਫੌਰੀ ਤੌਰ ਤੇ ਲਵੋ ਔਰ ਇਹ ਬੱਖ ਬੱਖ ਤੁਸੀਂ ਇੰਡੈਂਟ ਬਣਾ ਕੇ ਦਿਵੋ ਕ੍ਰਿਸ਼ੀ ਦਾ ਨੁਕਸਾਨ ਕਿੰਨਾ ਹੋਇਆ ਘਰ ਕਿੰਨੇ ਖਰਾਬ ਹੋਇਆ ਸਕੂਲਾਂ ਦੀਆਂ ਬਿਲਡਿੰਗਾਂ ਕਿੰਨੀਆਂ ਖਰਾਬ ਹੋਈਆਂ ਹਸਪਤਾਲਾਂ ਦੀਆਂ ਬਿਲਡਿੰਗਾਂ ਕਿੰਨੀਆਂ ਖਰਾਬ ਹੋਈਆਂ ਔਰ ਮਜ਼ਦੂਰਾਂ ਨੂੰ ਕਿੰਨਾ ਜ਼ਖ਼ਮਾਨ ਹੋਇਆ ਇਹ ਬੱਖ ਬੱਖ ਬਣਾ ਕੇ ਦਵੋ ਪੈਸਾ ਪੈਸਾ ਤੁਹਾਨੂੰ ਸਾਰਾ ਖਰਾਬਾ ਅਸੀਂ ਦਵਾਂਗੇ ਲੇਕਿਨ ਉਹਨਾਂ ਦੇ ਜਾਨ ਦੀ ਧੇਰ ਹੋਈ ਤੇ ਮੰਤਰੀਆਂ ਨੇ ਉਹਨਾਂ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਤੁਸੀਂ ਘਰ ਵੀ ਆਪਣਾ ਚਲਾਣਾ ਹੋਵੇ ਤੇ ਗਾਲਾਂ ਨਾਲ ਚੱਲ ਸਕਦਾ ਮੈਨੂੰ ਇਹ ਦੱਸੋ ਇਹ ਸਾਰਾ ਕੁਝ ਜਿਹੜਾ ਫਿਰ ਇਹਨਾਂ ਨੇ ਹੋ ਡਰਾਮਾ ਕੀ ਆ ਜਿਹੜੇ ਬਹੁਤੇ ਪੜੇ ਲਿਖੇ ਦੱਸਦੇ ਨਾ ਆਪਣੇ ਆਪ ਨੂੰ ਉਹਨਾਂ ਦੀ ਪੜ੍ਹਾਈ ਦੀ ਗੱਲ ਵੀ ਦੱਸ ਦੇਣਾ ਜੋ ਕੁਝ ਉਹਨਾਂ ਨੇ ਕਿਹਾ ਸੀ ਇੱਕ ਵਾਰੀ ਮੌਕਾ ਲੈਣ ਤੋਂ ਪਹਿਲੇ ਉਹ ਸਾਰਾ ਉਹਦੇ ਉਲਟ ਚੱਲ ਰਿਹਾ ਔਰ ਪੜ੍ਹਾਈ ਉਹਨਾਂ ਦੀ ਇੰਨੀ ਕ ਹੈ ਕਿ ਪ੍ਰਧਾਨ ਮੰਤਰੀ ਜੀ ਜਿਸ ਦਿਨ ਆਏ ਆ ਉਸ ਦਿਨ ਅਖਬਾਰਾਂ ਦੇ ਵਿੱਚ ਆ ਗਿਆ ਕਿ ਪੰਜਾਬ ਦੀ ਸਰਕਾਰ ਹਰ ਕਿਸਾਨ ਨੂੰ 20000 ਰੁਪਏ ਏਕੜ ਦੇ ਹਿਸਾਬ ਨਾਲ ਪਹਿਲੇ ਪੈਸੇ ਪਾ ਦੇਗੀ ਔਰ ਉਸ ਤੋਂ ਬਾਅਦ ਸਰਵੇ ਕਰਕੇ 30000 ਰੁਪਏ ਏਕੜ ਦੇ ਹਿਸਾਬ ਨਾਲ ਹੋਰ ਦਿੱਤਾ ਜਾਏਗਾ ਇਹ ਪ੍ਰਧਾਨ ਮੰਤਰੀ ਜਿਹਨੂੰ ਬਲੈਕਮੇਲਨ ਦੀ ਬਲੈਕਮੇਲ ਕਰਨ ਦੀ ਤਿਆਰੀ ਸੀ ਲੇਕਿਨ ਉਹ ਗੱਲਾਂ ਚ ਨਹੀਂ ਆਉਂਦੀ ਤੁਸੀਂ ਹੁਣ 50000 ਕਰੋੜ ਰੁਪਇਆ ਕਹਿ ਚੁੱਕੇ ਹੋ ਤਾਂ ਦੱਸੋ ਤੁਸੀਂ ਕਿਹਨੂੰ ਦਿੱਤਾ ਤੁਸੀਂ 20000 ਵੀ ਨਹੀਂ ਦਿੱਤਾ 20 ਹਜ਼ਾਰ ਬਾਅਦ ਵੀ ਤੇ ਗੱਲ ਛੱਡੋ 20 ਹਜ਼ਾਰ ਨਹੀਂ ਦਿੱਤਾ ਅਜੇ ਤੱਕ ਕੋਈ ਪੰਜਾਬ ਕਿਉਂ ਦੱਸੇ ਕਿ ਕਿਸੇ ਨੂੰ ਇੱਕ ਪੈਸਾ ਵੀ ਖਰਾਬੇ ਦਾ ਮਿਲਿਆ ਕਿਸਾਨ ਪਿਛਲੇ ਖਰਾਬੇ ਨੂੰ ਵੀ ਰੋਂਦੇ ਕਿ ਪਿਛਲਾ ਖਰਾਬਾ 23 ਦਾ ਵੀ ਖਰਾਬਾ ਦਿਓ ਲੇਕਿਨ ਨਹੀਂ ਮਿਲ ਰਿਹਾ ਦੂਸਰੇ ਪਾਸੇ ਇਹ ਕਿਸਾਨਾਂ ਦੀ ਸਰਕਾਰ ਕਹਿਣ ਵਾਲੇ ਲੋਕ ਹੱਲੇ ਤੱਕ ਉਹ ਕਿਸਾਨ ਜਿਹੜੇ ਉਦੋਂ ਐਜੀਟੇਸ਼ਨ ਕਰਦੇ ਸੀ ਨਾ ਉਹਨਾਂ ਨੂੰ ਜਗਾਣਾ ਪੈਣਾ ਪਿਛਲੇ ਸਾਲ ਜਿਹੜੀ ਅਖੰਡ ਦੀ ਮਿਲਾ ਨੇ ਗੰਨਾ ਖਰੀਦਿਆ ਕਿਸਾਨਾਂ ਦਾ ਜਿਹੜਾ ਸਰਕਾਰ ਨੇ ਇਸ ਸਰਕਾਰ ਨੇ ਕਿਹਾ ਸੀ ਕਿ ਮੁੱਲ ਤੋਂ ਵੱਧ ਜਿਹੜਾ ਅਸੀਂ ਜਿਹੜਾ ਉਹ ਅਸੀਂ ਦਵਾਂਗੇ 61 ਰੁਪਏ ਕੁੰਟਲ ਹੈ 61 ਰੁਪਏ ਕੁੰਟਲ ਅੱਜ ਤੱਕ ਪੰਜਾਬ ਚ ਕਿਸੇ ਨੂੰ ਨਹੀਂ ਮਿਲਿਆ ਉਹ ਕਿਸਾਨ ਤੇ ਇਤਰਾ ਹੁਣ ਗੰਨੇ ਦਾ ਸੀਜ਼ਨ ਆਉਣ ਵਾਲਾ ਮਿਲਾ ਚੱਲਣ ਆਲੀ ਆ ਉਹਨਾਂ ਨੇ ਉੱਥੇ ਧਰਨੇ ਲਾਣੇ ਫੇ ਮਿਲਾ ਨਹੀਂ ਚੱਲਣ ਦੇਣੀ ਆ ਸੋ ਇਹ ਸਰਕਾਰ ਜਿਹੜੀ ਇਹ ਸਭ ਝੂਠ ਦੀ ਸਰਕਾਰ ਹੈ ਸੋ ਮੈਂ ਇਹੀ ਬੇਨਤੀ ਕਰਨੀ ਆ ਸਾਰਿਆਂ ਨੂੰ ਇਹੀ ਆ ਕਿ ਆ ਵੀ ਇਹ ਸਰਕਾਰ ਜਿਹੜੀ ਆ ਹੁਣ ਜਾਣ ਵਾਲੀ ਆ ਉਹ ਆਪ ਨਹੀਂ ਉਹਨਾਂ ਨੂੰ ਆਪੇ ਹੀ ਵਿਸ਼ਵਾਸ ਨਹੀਂ ਉਹ ਆਪੇ ਹੀ ਸਰਵੇ ਕਰਾਣੇ ਸ਼ੁਰੂ ਕਰਤੇ ਤੇ ਆ بڑے ਸਰਵੇ ਹੋ ਰਹੇ ਆ ਇਸੇ ਕਰਕੇ ਹੁਣ ਚਾਹੁੰਦੇ ਆ ਦੂਸਰੀ ਹੋਰ ਗੱਲ ਸੁਣ ਲਓ ਭਈ ਖਰਾਬੇ ਨੂੰ ਕਿਸਾਨਾਂ ਨੂੰ ਖਰਾਬਾ ਦੇਣ ਵਾਸਤੇ ਕਿ ਸਰਕਾਰ ਕੋ ਪੈਸੇ ਹੈ ਨਹੀਂ ਤੇ ਇੰਡਸਟ੍ਰੀਸਟਾਂ ਕੋ ਲੋਹਾਰਾਂ ਕੋ ਪੈਸੇ ਕਿਉਂ ਮੰਗਣ ਨੇ ਕਦੀ ਰੰਗਲੇ ਪੰਜਾਬ ਦੇ ਨਾਂ ਤੇ ਕਦੀ ਅਬ ਹਦ ਦੇ ਪੰਜਾਬ ਕਿ ਕੀ ਕਹਿੰਦੇ ਉਹਦੇ ਨਾਂ ਤੇ ਭਾਈ ਉਹਦਾ ਸਾਹਬ ਕੋਈ ਨਹੀਂ ਇਸ ਤੋਂ ਪਹਿਲੇ ਕੋਈ ਵੀ ਪੰਜਾਬ ਦਾ ਰਿਕਾਰਡ ਕਢਾ ਲਓ ਕਦੀ ਵੀ ਕੋਈ ਪੰਜਾਬ ਦੇ ਉੱਤੇ ਆਫਤ ਆਈ ਹੋਵੇ ਕਦੀ ਕਿਸੇ ਸੀਐਮ ਨੇ ਬਖਰੀ ਕੋਈ ਐਨਜੀਓ ਬਣਾ ਕੇ ਪੈਸੇ ਨਹੀਂ ਮੰਗੇ ਕਿਉਂਕਿ ਉਹਦਾ ਹਿਸਾਬ ਨਹੀਂ ਦੇਣਾ ਹੁੰਦਾ ਉਹ ਸਿਰਫ ਫੰਡ ਜੇ ਮੰਗਦੇ ਆ ਜੇ ਜ਼ਰੂਰਤ ਪੈਂਦੀ ਸਰਕਾਰਾਂ ਨੂੰ ਤੇ ਉਹ ਮੰਗਦੇ Chief Minister ਫੰਡ ਦੇ ਵਿੱਚ ਪੈਸੇ ਦਿਓ Chief Minister ਫੰਡ ਦੇ ਵਿੱਚ ਪੈਸੇ ਕਿਉਂ ਨਹੀਂ ਮੰਗਦੇ ਉਹਨਾਂ ਬੰਗਲਾ ਜੀ ਰੰਗਲਾ ਪੰਜਾਬ ਰੰਗਲਾ ਪੰਜਾਬ ਕੀ ਇਹ ਰੰਗਲਾ ਪੰਜਾਬ ਬਣਾਉਣਾ ਸੀ ਇਹ ਹੁਣ ਖਾਣ ਵਾਲਾ ਪੰਜਾਬ ਬਣ ਗਿਆ ਹੁਣ ਉਹਨਾਂ ਦੀ ਸੋਚ ਹੈ ਕਿ ਮੁੜ ਕੇ ਅਸੀਂ ਨਹੀਂ ਆਣਾ ਜਿੰਨਾ ਪੈਸਾ ਇਕੱਠਾ ਹੁੰਦਾ ਉਹ ਇਕੱਠਾ ਕਰ ਇਸ ਪਾਸੇ ਸਰਕਾਰ ਲੱਗੀ ਹੈ ਔਰ ਮੈਂ ਤੁਹਾਡੇ ਸਾਹਮਣੇ ਸਾਰਿਆਂ ਨੂੰ ਬੇਨਤੀ ਇਹ ਕਰਨੀ ਆ ਕਿ ਅਸੀਂ ਇਸ ਦੀ ਦੁੱਖ ਨਹੀਂ ਘੜੀ ਦੇ ਵਿੱਚ ਇਸ ਤਰਾਸੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਪੰਜਾਬ ਨੇ ਹਰ ਕਿਸਾਨ ਦਾ ਸਾਥ ਦਿੱਤਾ ਹੈ ਸਾਡੇ ਜਿੰਨੇ ਵੀ ਪ੍ਰਦੇਸ਼ ਹੈ ਚਾਹੇ ਮੱਧ ਪ੍ਰਦੇਸ਼ ਹੈ ਚਾਹੇ ਮਹਾਰਾਸ਼ਟਰ ਹੈ ਚਾਹੇ ਕੋਈ ਵੀ ਪ੍ਰਦੇਸ਼ ਆ ਸਾਰਿਆਂ ਨੇ ਇਸ ਔਖੀ ਕੜੀ ਵਾਸਤੇ ਜੋ ਜੋ ਪੰਜਾਬ ਦੀ ਪਾਰਟੀ ਨੇ ਉਹਨਾਂ ਨੂੰ ਕਿਹਾ ਉਹ ਸਾਰੀਆਂ ਟ੍ਰੇਨਾਂ ਦੀਆਂ ਟ੍ਰੇਨਾਂ ਬੋਗੀਆਂ ਦੀਆਂ ਬੋਗੀਆਂ ਭਰ ਕੇ ਆਈਆਂ ਔਰ ਉਹ ਹਰ ਪਿੰਡ ਵਿੱਚ ਹਰ ਕਿਸਾਨ ਦੇ ਘਰ ਅਸੀਂ ਪਹੁੰਚਾਈਆਂ ਚਾਹੇ ਰਜਾਈਆਂ ਹੋਣ ਅਸੀਂ ਇੱਥੋਂ ਤੱਕ ਅਸੀਂ ਤਾਂ ਮੰਜੇ ਵੀ ਵੰਡਾਰੇ ਆ ਜੇ ਇੱਕ ਘਰ ਦੀ ਖਰਾਬੀ ਹੋਈ ਹੈ ਤੇ ਉਹਦੇ ਘਰ ਇੱਕ ਮੰਜੇ ਨੇ ਤੇ ਕੰਮ ਨਹੀਂ ਕਰਨਾ ਜੇ ਚਾਰ ਜੀਏ ਤਾਂ ਚਾਰ ਮੰਜੇ ਦਿੱਤੇ ਜੇ 6 ਹੈ ਤਾਂ 6 ਹੀ ਮੰਜੇ ਦਿੱਤੇ ਉਹਦੇ ਨਾਲ ਬਿਸਤਰੇ ਵੀ ਦਿੱਤੇ ਰਜਾਈਆਂ ਵੀ ਦਿੱਤੀਆਂ ਖਾਣ ਪੀਣ ਦਾ ਹਰ ਤਰ੍ਹਾਂ ਦਾ ਸਮਾਨ ਦਿੱਤਾ ਹੈ ਦਵਾਈਆਂ ਦਿੱਤੀਆਂ ਇਹ ਹੈ ਪੰਜਾਬ ਦੀ ਮਦਦ ਕਰਨ ਦਾ ਇੱਥੇ ਜਿਹੜੇ ਨਾਂ ਦੱਸਦੇ ਨੇ ਉਹ ਮੈਂ ਇੱਕ ਦਿਨ ਦੇਖ ਰਿਹਾ ਸੀ ਟੈਲੀਵਿਜ਼ਨ ਤੇ ਉਹ ਸੰਜੇ ਸਿੰਘ ਜੀ ਨੇ ਬੋਰੀ ਏਦਾਂ ਚੱਕੀ ਦੀ ਸੀ ਕਹਿੰਦਾ ਚੱਕਿਆ ਦਾ ਸੀ ਕਿ ਮੈਂ ਵੰਡ ਰਿਆਂ ਉਹ ਫੋਟੋ ਸੀਗੀ ਲੇਕਿਨ ਉਹਨਾਂ ਦੇ ਬੰਦੇ ਨੇ ਜੋ ਕੁਝ ਵੰਡਿਆ ਆਪਣੀ ਜੇਬ ਚੋਂ ਪੈਸਾ ਨਹੀਂ ਵੰਡਿਆ ਉਹਨਾਂ ਨੇ ਡੀਸੀਆਂ ਦੀ ਡਿਊਟੀ ਲਈ ਡਿਪਟੀ ਕਮਿਸ਼ਨਰਾਂ ਦੀ ਡਿਊਟੀ ਲਈ ਕਿ ਸਾਨੂੰ ਐਨਜੀਓ ਕੋਲੋਂ ਇਕੱਠਾ ਕਰਕੇ ਸਮਾਨ ਦਵੋ ਤਾਂ ਕਿ ਅਸੀਂ ਉਹ ਵੰਡੀਏ ਇਹ ਸੋਚ ਹੈ ਇਸ ਰਾਜ ਕਰਨ ਵਾਲੀ ਪਾਰਟੀ ਦੀ ਇਸ ਕਰਕੇ ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਕਹਾਂਗੇ ਕਿ ਇਹਨਾਂ ਦੀ ਕਾਰਗਰਦੀ ਨੂੰ ਦੇਖਦੇ ਹੋਏ ਇਹਨਾਂ ਨੂੰ ਲਾਕੇ ਨਾ ਵਜਨ ਦਵੋ ਔਰ ਭਾਰਤੀ ਜਨਤਾ ਪਾਰਟੀ ਕੋਲ ਹੀ ਇਸ ਵੇਲੇ ਸਾਰੇ ਪੰਜਾਬ ਨੂੰ ਆਸ ਹੈ ਔਰ ਅਸੀਂ ਡੱਗ ਕੇ ਦੀ ਚੋਕ ਨਾ ਕਹਿੰਨੇ ਆ ਕਿ ਆਪ ਹੀ ਆਉਣ ਵਾਲੀ ਸਰਕਾਰ ਜਿਹੜੀ ਹੈ ਉਹ ਭਾਰਤੀ ਜਨਤਾ ਪਾਰਟੀ ਦੀ ਹੋਏਗੀ ਅਸੀਂ 117 ਦੀ 117 ਸੀਟਾਂ ਤੇ ਲੜਾਂਗੇ ਔਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇਗੀ ਔਰ ਅਸੀਂ ਆਸ ਕਰਦੇ ਆ ਸਾਰੇ ਕੋ ਕਿ ਜਿੱਦਾਂ ਤੁਸੀਂ ਉਹਨਾਂ ਨੂੰ 92 ਸੀਟਾਂ ਦਿੱਤੀਆਂ ਇੱਕ ਵਾਰੀ ਕਰਕੇ ਸਾਡੀਆਂ ਸਰਕਾਰਾਂ ਤੇ ਹਰ ਹਰ ਸਟੇਟ ਦੇ ਵਿੱਚ ਇੱਕ ਵਾਰੀ ਆ ਜਾਂਦੀ ਹੈ ਤਾਂ ਦੋ ਚਾਰ ਪੰਜ ਵਾਰੀ ਉਹਨੂੰ ਕੋ ਲਾ ਨਹੀਂ ਸਕਦਾ ਆ ਤੁਹਾਡੇ ਹਰਿਆਣਾ ਵਿੱਚ ਹੀ ਤੀਜੀ ਵਾਰੀ ਸਰਕਾਰ ਆਈ ਹੈ ਹੋਰ ਕਈ ਜਗ੍ਹਾ ਤੇ ਤਿੰਨ ਤਿੰਨ ਚਾਰ ਚਾਰ ਵਾਰੀ ਸਰਕਾਰ ਆ ਰਹੀਆਂ ਉਹ ਇਸੇ ਕਰਕੇ ਆ ਰਹੀਆਂ ਕਿ ਅਸੀਂ ਪਬਲਿਕ ਦੇ ਨਾਲ ਉਹਨਾਂ ਦੇ ਹਿੱਤਾਂ ਦੀ ਗੱਲ ਕਰਦੇ ਆ ਉਹਨਾਂ ਦੇ ਸੁੱਖ ਸੁਵਿਧਾਵਾਂ ਦੀ ਗੱਲ ਕਰਦੇ ਆ ਵੀ ਉਹਨਾਂ ਨੂੰ ਕਿੰਦਾ ਫਾਇਦਾ ਸਰਕਾਰਾਂ ਦਾ ਪਹੁੰਚ ਸਕਦਾ ਉਹ ਇਸ ਕਰਕੇ ਬਾਰ ਬਾਰ ਸਰਕਾਰ ਆਂਦੀ ਹੈ ਸੋ ਮੈਂ ਇਹੀ ਬੇਨਤੀ ਕਰਾਂਗਾ ਕਿ ਆਓ ਸਾਰੇ ਰਲ ਕੇ ਚੱਲੀਏ ਔਰ ਆਂਦੇ 27 ਦੇ ਚਨਾਬਦ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਇੱਕ ਵਾਰੀ ਬਣਾਈਏ ਤੁਹਾਡਾ ਬਹੁਤ ਬਹੁਤ ਧੰਨਵਾਦ ਸਰ 2027 ਦੇ ਵਿੱਚ ਹੱਲੇ ਕੋਈ ਨਹੀਂ ਕਿਸੇ ਹੋਰ ਪਾਰਟੀ ਨਾਲ ਮੈਂ ਤੁਹਾਨੂੰ ਕਿਹਾ ਕਿ 117 ਦੀ 117 ਸੀਟਾਂ ਤੇ ਸਾਡੀ ਆਪਣੀ ਪੂਰਨ ਤਿਆਰੀ ਕਿਸਾਨਾਂ ਨੂੰ ਸੈਂਟਰ ਵੱਲੋਂ ਸਭ ਕੁਝ ਮਿਲੇਗਾ ਦੇਖੋ ਉੱਥੇ ਪ੍ਰਧਾਨ ਮੰਤਰੀ ਜੀ ਨੇ ਸਾਫ਼ ਕਿਹਾ ਸੀ ਕਿ ਜਿਨ੍ਹਾਂ ਦੇ ਮਕਾਨ ਟੁੱਟੇ ਐ ਉਹ ਦਿਓ ਲਿਸਟਾ ਬਣਾ ਕੇ ਉਹਨਾਂ ਨੂੰ ਉਸ ਸਕੀਮ ਚ ਪੈਸੇ ਮਕਾਨ ਬਣਾ ਦੀ ਸਕੀਮ ਚ ਪੈਸੇ ਦੇਵਾਂਗੇ ਜਿਨ੍ਹਾਂ ਦੇ ਜਿਹੜੇ ਸਕੂਲਾਂ ਦੀ ਖਰਾਬੀ ਹੋਈ ਐ ਉਸ ਸਕੂਲਾਂ ਦੀ ਲੇਕਿਨ ਇਹ ਕਹਿੰਦੇ ਪੀ ਅਸੀਂ ਉਹ ਬੱਖੋ ਬੱਖ ਪੈਸੇ ਨਹੀਂ ਚਾਹੀਦੇ ਸਾਨੂੰ ਇੱਕੋ ਵਾਰੀ ਦੇ ਦਿਓ ਤਾਂ ਕਿ ਅਸੀਂ ਖਾਨ ਦਾ ਸਾਧਨ ਬਣਾ ਸਕੀ ਇਹ ਇਹ ਉਹਨਾਂ ਦੀ ਨੀਤ ਖਰਾਬ ਬੀਜੇਪੀ ਦਾ ਕੀ ਮੁੱਦਾ ਹੋਊਗਾ ਜੀ 2027 2027 ਮੁੱਦਾ ਸਾਡਾ ਕਿ ਇੱਕ ਵਾਰੀ ਸਾਨੂੰ ਵੀ ਪਰਖ ਕੇ ਦੇਖੋ ਅਕਾਲੀ ਦਲ ਦੇਖ ਲਿਆ ਕਾਂਗਰਸ ਦੇਖ ਲਈ ਹੋਰ ਦੇਖ ਲੈ ਇੱਕ ਵਾਰੀ ਵਾਲੀ ਸਰਕਾਰ ਵੀ ਦੇਖ ਲਈ ਹੈ ਜੀ ਇੱਕ ਵਾਰੀ ਸਾਨੂੰ ਵੀ ਪਰਖੋ ਇਹ ਇੱਕ ਮੌਕਾ ਸਾਨੂੰ ਵੀ ਦੇ ਹਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਸਾਰੀ ਪ੍ਰੈਸ ਨੂੰ ਆਪਣੇ ਭਰਾਵਾਂ ਨੂੰ ਇਸ ਕਰਕੇ ਉਹਨਾਂ ਦੇ ਰੂਬਰੂ ਹੋਣ ਲਈ ਅੱਜ ਸੱਦਾ ਦਿੱਤਾ ਹੈ ਕਿ ਸਾਡੇ ਨਾਲ ਮਾਨਯੋਗ ਸਾਡੇ ਮੁਕੇਰੀਆਂ ਤੋਂ ਐਮ ਐਲ ਏ ਸ਼੍ਰੀ ਜੰਗੀਰਾਲ ਮਹਾਜਨ ਜੀ ਨੇ ਖਾਸ ਤੌਰ ਤੇ ਜਿੱਦਾਂ ਸਾਡੀ ਭਾਰਤੀ ਜਨਤਾ ਪਾਰਟੀ ਨੇ ਜਿਤਾ ਉਹਨਾਂ ਨੂੰ ਦਿਸ਼ਾ ਨਿਰਦੇਸ਼ ਦਿੱਤੇ ਕਿ ਅਸੀਂ ਵੱਖ-ਵੱਖ ਏਰੀਆ ਚ ਜਾ ਕੇ ਪ੍ਰੈਸ ਕਾਨਫਰੰਸ ਕੀਤੀ ਜਾਏ ਔਰ ਪਬਲਿਕ ਨੂੰ ਪ੍ਰੈਸ ਦੇ ਮਾਧਿਅਮ ਦੇ ਰਾਹੀਂ ਅਵੇਅਰ ਕੀਤਾ ਜਾਏ ਕਿ ਕੀ ਪੰਜਾਬ ਦੇ ਵਿੱਚ ਮਾਹੌਲ ਚੱਲ ਰਿਹਾ ਹੜ੍ਹਾਂ ਦੇ ਉੱਤੇ ਤੇ ਕੀ ਪੰਜਾਬ ਸਰਕਾਰ ਕਰ ਰਹੀ ਹੈ ਤੇ ਕੀ ਸਾਡੀ ਸੈਂਟਰ ਸਰਕਾਰ ਕਰ ਰਹੀ ਹੈ ਭਾਰਤੀ ਜਨਤਾ ਪਾਰਟੀ ਜਿਹੜੀ ਸ਼੍ਰੀ ਨਰਿੰਦਰભાઈ ਮੋਦੀ ਜੀ ਦੀ ਅਗਵਾਈ ਦੇ ਵਿੱਚ ਪੂਰੇ ਹਿੰਦੁਸਤਾਨ ਦੇ ਵਿੱਚ ਇੱਕ ਪਰਿਵਾਰ ਦੇ ਮੋਰੀ ਮੋਰੀ ਦੇ ਤੌਰ ਤੇ ਨਰਿੰਦਰ ਮੋਦੀ ਜੀ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਜਿਤੇਕ ਪਰਿਵਾਰ ਦਾ ਮੋਰੀ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਦਾ ਸੋਚਦਾ ਉਸੇ ਤਰੀਕੇ ਦੇ ਨਾਲ ਹੀ ਉਹਨਾਂ ਨੇ ਸਾਡੇ ਪੰਜਾਬ ਦੀ ਸਾਰ ਵੀ ਲਈ ਤੇ ਔਰ ਸਾਡੇ ਪੰਜਾਬ ਦੇ ਵਿੱਚ ਜਿਹੜੇ ਫੰਡਸ ਭੇਜੇ ਨਹੀਂ ਕੱਲੇ ਔਰ ਉਹਨਾਂ ਦੇ ਜੋ ਜ਼ਰੂਰਤ ਵਾਲੀਆਂ ਚੀਜ਼ਾਂ ਵੀ ਭੇਜੀਆਂ ਜਿਵੇਂ ਕਿ ਕੱਲ ਮੇਰੇ ਕੋ ਇੱਕ ਟਰੱਕ ਭਰ ਕੇ ਵੱਡਾ ਟਰੱਲਾ ਭਰ ਕੇ ਆ ਗਿਆ ਜਿਹਦੇ ਵਿੱਚ ਰਾਸ਼ਨ ਹੀ ਆਇਆ ਗੱਲਾਂ ਔਰ ਉਹ ਰਾਸ਼ਨ ਅਸੀਂ ਵੱਤ ਵੱਤ ਅੱਜ ਜਾਂ ਕੱਲ ਦੇ ਵਿੱਚ ਵਿੱਚ ਅਸੀਂ ਆਪਣੇ ਮੰਡਲ ਪ੍ਰਧਾਨਾਂ ਦੇ ਥਰੂ ਉਹਨੂੰ ਵਿਤਰਣ ਕਰਨਾ ਸ਼ੁਰੂ ਕਰ ਦਾਂਗੇ ਮੇਰੇ ਨਾਲ ਮੇਰੇ ਮੰਡਲ ਪ੍ਰਧਾਨ ਨਕੋਦਰ ਦੇ ਅਜੇ ਬਜਾਜ ਜੀ ਹੈ ਔਰ ਸਾਡੇ ਜਨਰਲ ਸੈਕਟਰੀ ਜਿਹੜੇ ਜ਼ਿਲ੍ਹੇ ਦੇ ਅਮਿਤ ਵੇਜ ਜੀ ਸਾਡੀ ਸਾਰੀ ਟੀਮ ਪੂਰੀ ਰਲ ਕੇ ਇਹਦੇ ਲਈ ਦਿਨ ਰਾਤ ਇੱਕ ਕਰੇਗੀ ਕਰ ਵੀ ਰਹੀ ਹੈ ਔਰ ਜਿੰਨਾ ਪਹਿਲਾਂ ਸਮਗਰੀ ਆਈ ਹੈ ਉਹ ਵੀ ਅਸੀਂ ਬੜੇ ਤਰੀਕੇ ਦੇ ਨਾਲ ਵਚਨਬੱਧ ਹੋ ਕੇ ਵੰਡੀ ਗਈ ਹੈ ਔਰ ਉਹਦਾ ਕੋਈ ਵੀ ਮਿਸਯੂਜ਼ ਨਹੀਂ ਹੋ ਰਿਹਾ ਜਿਹੜੀ ਵੀ ਸਮਗਰੀ ਆਈ ਹੈ ਪ੍ਰੋਪਰ ਜਿੱਥੇ ਲੋੜ ਹੈ ਉੱਥੇ ਜਾ ਜਾ ਕੇ ਜਿਨ੍ਹਾਂ ਘਰਾਂ ਨੂੰ ਲੋੜ ਹੈ ਜਿਨ੍ਹਾਂ ਪਰਿਵਾਰਾਂ ਨੂੰ ਲੋੜ ਹੈ ਉਹਨਾਂ ਨੂੰ ਹੀ ਉਹ ਸਮਗਰੀ ਪਰਵਾਨ ਕੀਤੀ ਜਾ ਰਹੀ ਹੈ ਔਰ ਹੱਥ ਜੋੜ ਕੇ ਉਹਨਾਂ ਨੂੰ ਬੇਨਤੀ ਕੀਤੀ ਜਾ ਰਹੀ ਹੈ ਕਿ ਜੇ ਕੋਈ ਹੋਰ ਵੀ ਚੀਜ਼ ਦੀ ਲੋੜ ਹੋਵੇ ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ ਤਾਂ ਸਾਡੇ ਪੰਜਾਬ ਵੱਲੋਂ ਅਸੀਂ ਪੂਰੀ ਇਹੀ ਉਮੀਦ ਕਰਦੇ ਹਾਂ ਕਿ 2027 ਦਾ ਜਿਹੜਾ ਇਲੈਕਸ਼ਨ ਹੈ ਜਿਵੇਂ ਕਿ ਮਹਿੰਦਰ ਸਾਹਿਬ ਨੇ ਪੂਰੀ ਵਿਸਤਾਰ ਦੇ ਵਿੱਚ ਦੱਸਿਆ ਕਿ ਡੈਮਾਂ ਦੇ ਵਿੱਚ ਜਿਹੜੀ ਨੁਕਸਾਨ ਹੋਣ ਦੇ ਕਾਰਨ ਕੀ ਬਣੇ ਸਾਡੇ ਫਲੱਡਜ਼ ਆਣ ਦੇ ਕਾਰਨ ਕੀ ਬਣੇ ਉਹ ਸਾਡੀ ਪੰਜਾਬ ਸਰਕਾਰ ਦਾ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਫੇਲਿਅਰ ਹੈ ਇਹ ਸਾਨੂੰ ਸਾਰਿਆਂ ਨੂੰ ਮੰਨਣਾ ਪਏਗਾ ਔਰ ਸਾਨੂੰ ਸਾਰੀ ਪਬਲਿਕ ਨੂੰ ਇਹ ਜਾਣੂ ਕਰਾਉਣਾ ਪਏਗਾ ਕਿ ਜਿਹੜੀ ਸਰਕਾਰਾਂ ਦੀ ਜਿਹੜੀਆਂ ਨੀਤੀਆਂ ਆ ਉਹ ਕੇਵਲ ਔਰ ਕੇਵਲ ਸਾਡੀ ਪੰਜਾਬ ਸਰਕਾਰ ਦੀ ਆਪਣੀ ਜੇਬ ਭਰਨ ਵਾਲੀਆਂ ਨੀਤੀਆਂ ਆ ਕੋਈ ਪਬਲਿਕ ਨੂੰ ਰਾਹਤ ਦੇਣ ਵਾਲੀਆਂ ਨੀਤੀਆਂ ਕੋਈ ਨਹੀਂ ਜਿਵੇਂ ਕਿ ਮਾਨ ਸਾਹਿਬ ਨੇ ਇੱਕ ਵਾਰੀ ਫਿਰ ਦੁਹਾਈ ਗੱਲ ਕਿ ਆਪਣੇ ਵੱਲੋਂ ਫੰਡ ਕੋਈ ਨਹੀਂ ਜਾਰੀ ਕੀਤਾ ਗਿਆ ਇਹਨਾਂ ਦੇ ਵੱਲੋਂ ਐਨਜੀਓਜ਼ ਨੂੰ ਡਿਮਾਂਡ ਕੀਤੀ ਗਈ ਆ ਤੇ ਜਦ ਕਿ ਮੋਦੀ ਜੀ ਨੇ ਆਪਣੇ ਤੌਰ ਤੇ ਸਾਰਿਆਂ ਨੂੰ ਫੰਡ ਜਾਰੀ ਕੀਤੇ ਆ ਔਰ ਸਾਡੀਆਂ ਜਿੱਥੇ ਜਿੱਥੇ ਸੈਂਟਰ ਦੇ ਜਾਂ ਸਰਕਾਰਾਂ ਨੇ ਜਿਵੇਂ ਕਿ ਜਿਹੜੇ ਦਿੱਲੀ ਦੇ ਵਿੱਚੋਂ ਰਾਜਸਥਾਨ ਚੋਂ ਹਰਿਆਣੇ ਚੋਂ ਉਧਰੋਂ ਸਾਨੂੰ ਫੰਡਸ ਦੇ ਤੌਰ ਤੇ ਟਰੱਕ ਭਰ-ਭਰ ਕੇ ਸਾਨੂੰ ਰਾਹਤ ਸਮਗਰੀਆਂ ਆ ਰਹੀਆਂ ਕਿ ਇਹਨਾਂ ਦੀ ਸਰਕਾਰ ਕੁਝ ਨਹੀਂ ਕਰ ਰਹੀ ਪੰਜਾਬ ਦੇ ਵਿੱਚ ਕਿ ਜਿਵੇਂ ਕਿ ਇਹਨਾਂ ਦਾ ਕੋਈ ਤਾਂ ਮੁੱਦੇ ਐ ਯੁੱਧ ਨਸ਼ੇ ਵਿਰੁੱਧ ਕੋਈ ਫੇਲਿਅਰ ਆ ਪੂਰਾ ਕਿੱਥੇ ਨਸ਼ਾ ਰੁਕ ਗਿਆ ਕਿੱਥੇ ਲੁੱਟਾਂ ਖੋਹਾਂ ਰੁਕ ਗਈਆਂ ਕਿੱਥੇ ਸਨੇਚਿੰਗ ਰੁਕ ਗਈ ਐ ਕੁਝ ਨਹੀਂ ਰੁਕ ਰਿਆ ਚੋਰੀਆਂ ਨਹੀਂ ਰੁਕ ਰਹੀਆਂ ਛੋਟੀ ਛੋਟੀਆਂ ਚੋਰੀਆਂ ਰੋਜ਼ ਹੋਈ ਜਾਂਦੀਆਂ ਗਰੀਬ ਆਦਮੀ ਨੇ ਜੋੜ-ਜੋੜ ਕੇ ਪੈਸੇ ਆਪਣਾ ਇੱਕ ਬਾਈਕ ਲੇਤਾ ਹੁੰਦਾ ਸਾਡੇ ਨਗੋਦਰ ਜੋ ਐਵਰੇਜ 2 ਤੋਂ 3 ਬਾਈਕ ਚੋਰੀ ਦੀ ਰੋਜ਼ ਦੀ ਘਟਨਾਵਾਂ ਸਾਨੂੰ ਸੁਣਨ ਨੂੰ ਮਿਲਦੀਆਂ ਪ੍ਰਸ਼ਾਸਨ ਕੀ ਕਰ ਰਿਹਾ ਹੈ ਜ਼ੀਰੋ ਹੈ ਲਾ ਵੈਂਡ ਆਰਡਰ ਟੋਟਲ ਫੇਲ ਹੈ ਇਹ ਆਪਾਂ ਸਾਰੀ ਪ੍ਰੈਸ ਆਪਾਂ ਸਾਰੇ ਜਾਣਦੇ ਆ ਕਿ ਸਾਡੇ ਪੰਜਾਬ ਦਾ ਜਿਹੜਾ ਮਸਲਾ ਹੈ ਯੁੱਧ ਜਿਹੜਾ ਨਸ਼ੇ ਵਿਰੁੱਧ ਜਿਹੜਾ ਹੋਣਾ ਚਾਹੀਦਾ ਸੀ ਉਹ ਟੋਟਲ ਫੇਲ ਹੋ ਚੁੱਕਾ ਹੈ ਇਹਨਾਂ ਨੂੰ ਤਾਂ ਕੋਈ ਹੋਰ ਮੁੱਦੇ ਚਾਹੀਦੇ ਆ ਕਿ ਪੈਸੇ ਆਪਣੀ ਜੀਬਾਂ ਭਰਨ ਦੇ ਸੋ ਮੈਂ ਤੁਹਾਡੇ ਚੈਨਲਾਂ ਦੇ ਮਾਧਿਅਮ ਦੇ ਰਾਹੀਂ ਸਾਰਿਆਂ ਨੂੰ ਬੇਨਤੀ ਜ਼ਰੂਰ ਕਰੂੰਗਾ ਕਿ ਆਪਾਂ ਇਹੋ ਜਿਹੇ ਗੁੰਮਰਾਹ ਕਰਨ ਵਾਲੀਆਂ ਗੱਲਾਂ ਦੇ ਵਿੱਚ ਨਾ ਆਈਏ ਇੱਕ ਵਾਰੀ ਜਿਵੇਂ ਕਿ ਜੰਗੀ لال ਮਹਾਰਾਜ ਜੀ ਨੇ ਬੇਨਤੀ ਕੀਤੀ ਹੈ ਕਿ ਆਪਾਂ ਇੱਕ ਵਾਰ 2027 ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਉਣ ਦਾ ਟੀਚਾ ਲਈਏ ਜਿਹਦਾ ਸਾਰਿਆਂ ਨੂੰ ਪਰਖ ਲਿਆ ਇੱਕ ਵਾਰੀ ਪਰਖ ਲਈਏ ਆਪਣੀ ਸਰਕਾਰ ਨੂੰ ਵੀ ਕਿ ਜੇ ਅਸੀਂ ਸੈਂਟਰ ਸਰਕਾਰ ਦੇ ਨਾਲ ਜੁੜਾਂਗੇ ਸਾਡੇ ਪੰਜਾਬ ਦਾ ਕਿੱਦਾਂ ਭਲਾ ਹੋਏਗਾ ਸਾਡੇ ਕਿਸਾਨ ਦਾ ਕਿੱਦਾਂ ਭਲਾ ਹੋਊਗਾ ਸਾਡੀ ਕਿਸਾਨੀ ਦਾ ਕਿੱਦਾਂ ਭਲਾ ਹੋਊਗਾ ਸਾਡੀ ਪੰਜਾਬੀਅਤ ਦਾ ਕਿੱਦਾਂ ਭਲਾ ਹੋਊਗਾ ਸਾਨੂੰ ਜੇ ਅਸੀਂ ਉਹਨਾਂ ਦਾ ਭਲਾ ਸੋਚਦੇ ਆ ਆਪਣੇ ਪੰਜਾਬ ਦੇ ਪਰਿਵਾਰ ਦਾ ਭਲਾ ਸੋਚਦੇ ਆ ਤਾਂ ਸਾਨੂੰ ਸੈਂਟਰ ਦੀ ਭਾਰਤੀ ਜਨਤਾ ਪਾਰਟੀ ਦੇ ਨਾਲ ਇੱਕ ਵਾਰੀ ਜੁੜਨਾ ਜ਼ਰੂਰੀ ਚਾਹੀਦਾ ਬਹੁਤ-ਬਹੁਤ ਸ਼ੁਕਰੀਆ ਤੁਹਾਡੀ ਸਾਰੀ ਪ੍ਰੈਸ ਦਾ ਮੇਰੇ ਸੀਆਈਡੀ ਵਾਲੇ ਭਰਾ ਵੀ ਸਾਰੇ ਬੈਠੇ ਆ ਬਹੁਤ-ਬਹੁਤ ਧੰਨਵਾਦ ਤੁਹਾਡਾ ਟਾਈਮ ਦੇਣ ਦਾ ਜੈ ਸ਼ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ